ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ, ਦਮਦਮੀ ਟਕਸਾਲ ਦੇ 14ਵੇਂ ਮੁਖੀ, ਜਿਨ੍ਹਾਂ ਨੇ ਬਹੁਤ ਵੱਡਾ ਸੰਘਰਸ਼ ਲੜਿਆ ਤੇ 6 ਜੂਨ 1984 ਨੂੰ ਜਿਨ੍ਹਾਂ ਨੇ ਸ਼ਹਾਦਤ ਦਾ ਜਾਮ ਪੀਤਾ, ਉਹਨਾਂ ਦੇ ਜੀਵਨ ਦੀ ਇੱਕ ਘਟਨਾ ਹੈ ਕਿ ਉਹ ਮਹਾਂਪੁਰਖ ਸਿੱਖੀ ਵਿੱਚ ਕਿੰਨੇ ਪਰਪੱਕ ਸਨ। ਉਹਨਾਂ ਦੀ ਇਹ ਵਿਸ਼ੇਸ਼ਤਾ ਸੀ ਕਿ ਉਹ ਕਦੇ ਵੀ ਤਮਾਕੂ ਦਾ ਸੇਵਨ ਕਰਨ ਵਾਲੇ ਜਾਂ ਸ਼ਰਾਬ ਦਾ ਸੇਵਨ ਕਰਨ ਵਾਲੇ ਉਹਨਾਂ ਦੇ ਘਰੋਂ ਪ੍ਰਸ਼ਾਦਾ ਪਾਣੀ, ਜਲ ਪਾਣੀ ਨਹੀਂ ਸੀ ਛਕਦੇ ਹੁੰਦੇ ਉਹ ਮਹਾਂਪੁਰਸ਼। ਇੱਕ ਵਾਰ ਸ੍ਰੀ ਹਰਿਮੰਦਰ ਸਾਹਿਬ ਜੀ ਦੇ 400 ਸਾਲਾ ਸਮਾਗਮਾਂ ਦੇ ਸਬੰਧ ਵਿੱਚ ਨਾ ਦਮਦਮੀ ਟਕਸਾਲ ਵੱਲੋਂ ਪੰਜ ਵੱਡੇ ਨਗਰ ਕੀਰਤਨ ਰੱਖੇ ਗਏ ਤੇ ਉਹ ਨਗਰ ਕੀਰਤਨਾਂ ਦੀ ਤਿਆਰੀ ਚੱਲ ਰਹੀ ਸੀ ਤੇ ਉਹਨਾਂ ਦੀ ਤਿਆਰੀ ਦੇ ਸਬੰਧ ਵਿੱਚ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਫਿਰੋਜ਼ਪੁਰ ਦੇ ਪਿੰਡਾਂ ਵਿੱਚ ਪ੍ਰਚਾਰ ਕਰ ਰਹੇ ਸਨ। ਇਸੇ ਦੌਰਾਨ ਜਦੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਫਿਰੋਜ਼ਪੁਰ ਦੇ ਇੱਕ ਪਿੰਡ ਝੋਕ ਟਹਿਲ ਸਿੰਘ ਵਾਲਾ ਵਿਖੇ ਪਹੁੰਚੇ ਨਾ, ਤੇ ਇਸ ਪਿੰਡ ਵਿੱਚ ਬਹੁਤ ਵੱਡੇ ਇਕੱਠ ਨੂੰ, ਸੰਗਤਾਂ ਦੇ ਇਕੱਠ ਨੂੰ ਸੰਤਾਂ ਨੇ ਸੰਬੋਧਨ ਕੀਤਾ। ਤੇ ਜਦੋਂ ਉਹ ਬੋਲ ਰਹੇ ਸਨ ਤੇ ਅਖੀਰ ਦੇ ਵਿੱਚ ਉਹਨਾਂ ਨੇ ਬਚਨ ਕਹੇ ਕਿ ਭਾਈ, ਮਾਤਾ ਦਲੀਪ ਕੌਰ ਪਿੰਡ ਲੰਗੇਆਣੇ ਵਾਲੇ, ਉਹਨਾਂ ਦੀ ਪੁੱਤਰੀ ਇਸ ਪਿੰਡ ਵਿੱਚ ਵਿਆਹੀ ਹੋਈ ਹੈ ਤੇ ਉਹਨਾਂ ਦੇ ਘਰ ਦਾ ਕੋਈ ਵੀ ਮੈਂਬਰ ਜੇਕਰ ਇੱਥੇ ਸੰਗਤ ਵਿੱਚ ਆਇਆ ਹੈ ਤੇ ਉਹ ਸਾਨੂੰ ਸਟੇਜ ਦੀ ਸਮਾਪਤੀ ਤੋਂ ਬਾਅਦ ਜ਼ਰੂਰ ਮਿਲੇ। ਇਹ ਸੁਣਦਿਆਂ ਹੀ ਮਾਤਾ ਦਲੀਪ ਕੌਰ ਦੀ ਪੁੱਤਰੀ ਬੀਬੀ ਸੁਖਦੇਵ ਕੌਰ ਦਾ ਘਰ ਵਾਲਾ ਭਾਈ ਗੁਰਮੁਖ ਸਿੰਘ ਖੜ੍ਹਾ ਹੋ ਗਿਆ ਤੇ ਉਸ ਵੇਲੇ ਕਹਿਣ ਲੱਗਾ, ਜੀ ਮਹਾਂਪੁਰਸ਼ੋ, ਅਸੀਂ ਰਿਸ਼ਤੇਦਾਰ ਉਹਨਾਂ ਦੇ। ਤੇ ਸੰਤਾਂ ਨੇ ਉਸ ਵੇਲੇ ਉਹਨਾਂ ਨੂੰ ਕਿਹਾ, ਕਹਿਣ ਲੱਗੇ, ਭਾਈ, ਸਮਾਪਤੀ ਤੋਂ ਬਾਅਦ ਅਸੀਂ ਤੁਹਾਡੇ ਘਰੋਂ ਜਲ ਪਾਣੀ ਛਕਣਾ ਤੇ ਤੁਸੀਂ ਘਰ ਜਾ ਕੇ ਜਲ ਪਾਣੀ ਤਿਆਰ ਕਰੋ। ਇਹ ਸੁਣਦਿਆਂ ਹੀ ਭਾਈ ਗੁਰਮੁਖ ਸਿੰਘ ਬੜਾ ਖੁਸ਼ ਹੋਇਆ ਕਿ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਸਾਡੇ ਘਰ ਚਰਨ ਪਾਉਣਗੇ ਤੇ ਨਾਲੇ ਸਾਡੇ ਘਰੋਂ ਜਲ ਪਾਣੀ ਛਕਣਗੇ। ਤੇ ਉਹਨੇ ਬੜਾ ਖੁਸ਼ੀ-ਖੁਸ਼ੀ ਜਾ ਕੇ ਘਰ ਦੇ ਵਿੱਚ ਨਾ ਤੇ ਦੁੱਧ ਤਿਆਰ ਕਰਵਾਇਆ। ਦੁੱਧ ਤਿਆਰ ਕਰਵਾਇਆ। ਜਦੋਂ ਸਮਾਪਤੀ ਹੋਈ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਕੁਝ ਸਿੰਘਾਂ ਦੇ ਸਮੇਤ, ਜਿਨ੍ਹਾਂ ਦੇ ਵਿੱਚ ਭਾਊ ਮਹਿੰਦਰ ਸਿੰਘ, ਸਰਦਾਰ ਦਰਸ਼ਨ ਸਿੰਘ, ਭਾਈ ਜਸਵੰਤ ਸਿੰਘ ਫੌਜੀ, ਨਿਹੰਗ ਸਿੰਘ, ਗੁਰਤੇਜ ਸਿੰਘ ਅਤੇ ਕੁਝ ਹੋਰ ਪਿੰਡ ਦੇ ਜਿਹੜੇ ਪਤਵੰਤੇ ਸਿੰਘ ਸੰਤਾਂ ਦੇ ਨਾਲ ਉਹ ਚੱਲ ਪਏ। ਭਾਈ ਗੁਰਮੁਖ ਸਿੰਘ ਦੇ ਘਰ ਪਹੁੰਚੇ। ਇੱਕ ਕਮਰੇ ਵਿੱਚ ਸੰਤ ਜੀ ਬੈਠ ਗਏ ਤੇ ਬਾਹਰ ਬਾਕੀ ਸਿੰਘਾਂ ਦੀਆਂ ਜਿਹੜੀਆਂ ਮੰਜੀਆਂ ਸਨ ਉਹ ਡਾਹ ਦਿੱਤੀਆਂ ਤੇ ਉੱਥੇ ਬਹਿ ਗਏ। ਬੀਬੀ ਸੁਖਦੇਵ ਕੌਰ ਅਤੇ ਘਰ ਦੇ ਮੈਂਬਰ ਸੰਤਾਂ ਵਾਸਤੇ ਉਸ ਵਕਤ ਦੁੱਧ ਲੈ ਕੇ ਆਏ। ਬਾਕੀ ਸਿੰਘਾਂ ਨੂੰ ਵੀ ਦੁੱਧ ਵਰਤਾਇਆ ਗਿਆ। ਫਿਰ ਬਾਟੇ ਵਿੱਚ ਪਾ ਕੇ ਸੰਤਾਂ ਨੂੰ ਜਦੋਂ ਦੁੱਧ ਫੜਾਇਆ ਤੇ ਸੰਤਾਂ ਨੇ ਆਪਣੇ ਹੱਥ ਉੱਪਰ ਪਰਨਾ ਰੱਖ ਕੇ, ਹਜੂਰੀਆ ਰੱਖ ਕੇ ਦੁੱਧ ਦਾ ਬਾਟਾ ਫੜ ਲਿਆ, ਪਰ ਦੁੱਧ ਪੀਤਾ ਨਹੀਂ। ਮਹਾਂਪੁਰਸ਼ ਕੁਝ ਗੰਭੀਰ ਹੋ ਗਏ, ਸੋਚਣ ਲੱਗ ਪਏ ਤੇ ਇੰਨੇ ਨੂੰ ਮਾਤਾ ਜੀ ਨੇ ਪੁੱਛਿਆ ਕਿ ਬਾਬਾ ਜੀ ਦੁੱਧ ਛਕੋ। ਤਾਂ ਸੰਤ ਕਹਿਣ ਲੱਗੇ, ਬੀਬੀ ਜੀ, ਆਏ ਤਾਂ ਅਸੀਂ ਦੁੱਧ ਛਕਣ ਸੀ ਤੁਹਾਡੇ ਘਰੋਂ, ਪਰ ਹੁਣ ਨਹੀਂ ਛਕਣਾ, ਕਿਉਂਕਿ ਮੈਨੂੰ ਲੱਗਦਾ ਹੈ ਕਿ ਜਿਵੇਂ ਤੁਹਾਡੇ ਘਰ ਵਿੱਚ ਕੋਈ ਮੈਂਬਰ ਤਮਾਕੂ ਦੀ ਵਰਤੋਂ ਕਰਦਾ ਹੈ। ਇਹ ਸੁਣ ਕੇ ਸਾਰੇ ਚੁੱਪ ਕਰ ਗਏ ਤੇ ਸੰਤਾਂ ਨੇ ਫਿਰ ਕਿਹਾ, ਭਾਈ ਤੁਹਾਡੇ ਘਰ ਵਿੱਚ ਕੋਈ ਤਮਾਕੂ ਵਰਤਦਾ ਹੈ, ਦੱਸੋ। ਤਾਂ ਉਸ ਵਕਤ ਸਰਦਾਰ ਗੁਰਮੁਖ ਸਿੰਘ ਹੱਥ ਜੋੜ ਕੇ ਖੜ੍ਹੇ ਹੋ ਗਏ, ਕਹਿਣ ਲੱਗੇ, ਮਹਾਂਪੁਰਸ਼ੋ, ਮੈਂ ਕਦੇ ਕਦਾਈਂ ਤਮਾਕੂ ਵਰਤਦਾ ਹਾਂ ਤੇ ਅੱਗੇ ਤੋਂ ਨਹੀਂ ਵਰਤਦਾ। ਸੰਤਾਂ ਨੇ ਕਿਹਾ, ਭਾਈ ਤੇਰਾ ਨਾਮ ਕੀ ਹੈ? ਕਹਿਣ ਲੱਗਾ, ਗੁਰਮੁਖ ਸਿੰਘ। ਮਹਾਰਾਜ ਮਹਾਂਪੁਰਸ਼ ਕਹਿਣ ਲੱਗੇ, ਨਾਮ ਗੁਰਮੁਖ ਸਿੰਘ ਹੈ, ਪਰ ਕੰਮ ਗੁਰਮੁਖਾਂ ਵਾਲੇ ਨਹੀਂ ਹਨ। ਗੁਰਮੁਖ ਵੀ ਕਦੇ ਤਮਾਕੂ ਵਰਤਦੇ ਹਨ? ਇਹ ਚੋਟ ਵੱਜੀ ਉਹਨਾਂ ਨੂੰ ਉਸ ਵਕਤ, ਹਿਰਦੇ ਤੱਕ ਸੰਤਾਂ ਦੇ ਬਚਨ ਉਹਦੇ ਲੱਗੇ ਤੀਰ ਵਾਂਗੂ। ਸੋ ਉਸ ਤੋਂ ਬਾਅਦ ਉਹ ਕਹਿਣ ਲੱਗੇ, ਮਹਾਂਪੁਰਸ਼ੋ, ਅਸੀਂ ਕਦੇ ਵੀ ਇਹ ਚੀਜ਼ ਨਹੀਂ ਵਰਤਾਂਗੇ, ਤੁਸੀਂ ਜਲ ਪਾਣੀ ਛਕੋ। ਸੰਤ ਜਰਨੈਲ ਸਿੰਘ ਜੀ ਕਹਿਣ ਲੱਗੇ, ਭਾਈ ਜਿਸ ਦੇ ਘਰ ਵੀ ਤਮਾਕੂ ਦੀ ਵਰਤੋਂ ਹੋਵੇ, ਅਸੀਂ ਉਸ ਘਰੋਂ ਜਲ ਪਾਣੀ ਨਹੀਂ ਛਕਦੇ, ਇਸ ਲਈ ਅਸੀਂ ਦੁੱਧ ਨਹੀਂ ਛਕਾਂਗੇ। ਉਸ ਵਕਤ ਗੁਰਮੁਖ ਸਿੰਘ ਨੇ ਹੱਥ ਜੋੜ ਕੇ ਤਮਾਕੂ ਨਾ ਵਰਤਣ ਦੀ ਅੱਗੇ ਤੋਂ ਮਾਫੀ ਮੰਗੀ, ਮਹਾਂਪੁਰਸ਼ੋ, ਅੱਗੇ ਤੋਂ ਮੈਂ ਤਮਾਕੂ ਨਹੀਂ ਵਰਤਦਾ, ਅੱਜ ਤੋਂ ਹੀ ਇਹ ਛੱਡ ਦਿੰਦਾ ਹਾਂ, ਪ੍ਰਣ ਕਰਦਾ ਹਾਂ। ਤੇ ਸੰਤਾਂ ਨੇ ਕਿਹਾ, ਭਾਈ ਜਦੋਂ ਅੰਮ੍ਰਿਤ ਛਕ ਲਵੇਂਗਾ, ਤਿਆਰ ਬਰ ਤਿਆਰ ਹੋ ਜਾਵੇਂਗਾ ਸਾਰਾ ਪਰਿਵਾਰ, ਉਦੋਂ ਅਸੀਂ ਤੁਹਾਡੇ ਘਰੋਂ ਆਣ ਕੇ ਦੁੱਧ ਜ਼ਰੂਰ ਛਕਾਂਗੇ।
ਸਾਰੇ ਘਰ ਦੇ ਅਤੇ ਜਿੰਨੀਆਂ ਸੰਗਤਾਂ ਸਨ, ਇਸ ਗੱਲੋਂ ਬਹੁਤ ਹੈਰਾਨ ਹੋਈਆਂ ਕਿ ਸੰਤਾਂ ਨੂੰ ਅੰਤਰਜਾਮਤਾ ਨਾਲ ਹੀ ਪਤਾ ਲੱਗ ਗਿਆ ਕਿ ਇੱਥੇ ਕੋਈ ਤਮਾਕੂ ਵਰਤਦਾ ਹੈ। ਇਸ ਤੋਂ ਬਾਅਦ ਸਾਰਾ ਪਰਿਵਾਰ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋ ਗਿਆ। ਫਿਰ ਜਦੋਂ ਸੰਤ ਜੀ ਲਾਲਾ ਜਗਤ ਨਰੈਣ ਦੇ ਕਤਲ ਕੇਸ ਦੇ ਸਬੰਧ ਵਿੱਚ ਫਿਰੋਜ਼ਪੁਰ ਜੇਲ੍ਹ ਵਿੱਚ ਰਹੇ ਤੇ ਜੇਲ੍ਹ ਦੀ ਰਿਹਾਈ ਤੋਂ ਉਪਰੰਤ ਪੰਜਾਬ ਵਿੱਚ ਧੰਨਵਦੀ ਦੌਰਾ ਕੀਤਾ, ਉਸ ਦੌਰਾਨ ਇਸ ਘਰ ਵਿੱਚ ਦੁਬਾਰਾ ਆਏ ਤੇ ਜਲ ਪਾਣੀ ਛਕਿਆ, ਕਿਉਂਕਿ ਉਸ ਵਕਤ ਜਿੰਨੇ ਪਰਿਵਾਰ ਦੇ ਮੈਂਬਰ ਸਨ ਉਹ ਸਾਰੇ ਅੰਮ੍ਰਿਤਧਾਰੀ ਹੋ ਚੁੱਕੇ ਸਨ ਤੇ ਸੰਤਾਂ ਨੇ ਬਕਾਇਦਾ ਵਧਾਈ ਦਿੱਤੀ। ਅੱਜ ਵੀ ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ। ਮਾਤਾ ਸੁਖਦੇਵ ਕੌਰ, ਦੋ ਪੁੱਤਰ ਦਵਿੰਦਰ ਸਿੰਘ, ਇਸੇ ਤਰ੍ਹਾਂ ਕੁਲਵਿੰਦਰ ਸਿੰਘ, ਇਹਨਾਂ ਦੇ ਘਰੇ ਬੀਬੀਆਂ ਕੀਰਤਨ ਕਰਦੀਆਂ ਨੇ। ਬੱਚੇ ਵੀ ਜਿਹੜੇ ਨੇ ਉਹ ਗੁਰਬਾਣੀ ਦੇ ਨਿਤਨੇਮੀ ਹਨ। ਇੱਥੇ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਪਰਿਵਾਰ ਨੇ ਘਰ ਭਾਵੇਂ ਨਵਾਂ ਬਣਾ ਲਿਆ ਹੈ, ਪਰ ਜਿਸ ਮਕਾਨ ਵਿੱਚ 1977 ਵਿੱਚ ਸੰਤ ਜਰਨੈਲ ਸਿੰਘ ਜੀ ਬੈਠੇ ਸਨ, ਉਹ ਕਮਰੇ ਨੂੰ ਤਿਉਂ ਦਾ ਤਿਉਂ ਹੀ ਰੱਖਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।